ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਝੋਟੀ ਸੇਲ ਲਈ ਲੈ ਕੇ ਆਏ ਆ ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂਆਂ ਚੋਂ ਵੀਰ ਇਹ ਝੋਟੀ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋ ਠੀਕ ਹੋ ਬਾਈ?
ਹਾਂ ਜੀ, ਹਾਂ, ਠੀਕ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਨਾਮ ਗੁਰਪ੍ਰੀਤ ਸਿੰਘ, ਸਨ ਆਫ ਸਰਜੀਤ ਸਿੰਘ।
ਠੀਕ ਹੈ ਜੀ।
ਪਿੰਡ ਕੈਰੀ।
ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ ਜੀ?
ਜ਼ਿਲ੍ਹਾ ਬਰਨਾਲਾ, ਤਹਿਸੀਲ ਬਰਨਾਲਾ।
ਤਹਿਸੀਲ ਜੀ। ਠੀਕ ਹੈ ਜੀ।
ਡਾਕਖਾਨਾ ਨਾਈ ਵਾਲਾ।
ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
94 62832 64614।
ਠੀਕ ਆ। ਵੈਸੇ ਆਪਣੇ ਨੇੜੇ ਨੇੜੇ ਪਿੰਡ ਕਿਹੜੇ ਰਹਿ ਜਾਂਦੇ?
ਨਾਈ ਵਾਲਾ ਰਹਿ ਗਿਆ, ਬਖਤਗੜ੍ਹ ਰਹਿ ਗਿਆ, ਚੀਮਾ।
ਠੀਕ ਹੈ ਜੀ। ਇਹ ਬਾਈ ਦੇ ਮਤਲਬ ਕਿ ਨੇੜੇ ਨੇੜੇ ਪਿੰਡ ਰਹਿ ਜਾਂਦੇ ਜੀ। ਬਾਈ, ਜਿਹੜੀ ਆਪਾਂ ਸਾਹਮਣੇ ਝੋਟੀ ਦੇਖ ਰਹੇ ਹਾਂ, ਆਪਣੇ ਘਰ ਦੀ ਆ?
ਹਾਂ, ਘਰ ਦੀ ਆ ਬਾਈ, ਸੈਕ ਦੀ ਆ ਇਹ।
ਠੀਕ ਆ।
ਹਾਂ।
ਤੇ ਗਾਹਾਂ ਸੀਮਨ ਕਿਹੜਾ ਲੱਗਾ ਬਾਈ?
ਇਹ ਕੋਹਨੂਰ ਤੋਂ ਆ।
ਕੋਹੇਨੂਰ ਤੋਂ ਗੱਭਣ।
ਹਾਂ।
ਠੀਕ ਹੈ ਜੀ। ਕੀ ਰਿਕਾਰਡ ਰਿਹਾ ਪਿਛਲੇ ਸਾਲ?
ਰਿਕਾਰਡ ਇਹਦਾ 16 ਲੀਟਰ ਦਾ ਰਿਹਾ ਪਹਿਲੇ ਹੀ।
ਠੀਕ ਆ। ਕਿੰਨਾ ਕੁ ਟਾਈਮ ਦੁੱਧ ਦੇ ਦਿੰਦੀ ਹੈ?
ਦੁੱਧ ਤਾਂ ਐਂਡ ਤੱਕ ਦੇਈ ਜਾਂਦੀ ਆ ਵਧੀਆ, ਜਾਣੀ ਕਿ ਆਪ ਹੀ ਛੱਡਣੀ ਪੈਂਦੀ ਆ।
ਠੀਕ ਆ। ਚਵਾਈ ਚਬੂਈ ਓਕੇ ਸੀਗੀ ਜੀ?
ਪੂਰੀ ਸਿਰੇ ਦੀ ਚਵਾਈ ਆ।
ਠੀਕ ਆ। ਬਰੀਡ ਬਾਈ ਚੈੱਕ ਕਰ ਲਓ, ਕਿਆ ਬਾਤ ਆ। ਬਾਕੀ ਫੇਸ ਕੁਆਲਿਟੀ ਚੈੱਕ ਕਰਾਨੇ ਆਪਾਂ ਨੇੜੇ ਤੋਂ। ਚੰਗੇ ਬਾਈ ਆਪ ਵੀ ਸੀਮਨ ਦੀ ਆ ਤੇ ਗਾਹਾਂ ਵੀ ਬਾਈ ਨੇ ਚੰਗਾ ਸੀਮਨ ਹੀ ਭਰਾਇਆ। ਸ਼ੌਂਕ ਦੇ ਪਸ਼ੂ ਰੱਖੇ ਹੋਏ ਆ ਬਾਈ?
ਹਾਂ ਹਾਂ ਬਾਈ, ਹਾਂ।
ਠੀਕ ਆ। ਸਿੰਗ ਦੇਖੋ ਬਾਈ, ਜਮਾ ਕਰਮ ਵਾਲੀ ਦਾ ਨਾਲੋਂ ਵੀ ਮੋੜਿਆ ਵਾਗਾ। ਖੋਲ ਦੋ ਬਾਈ ਮਾੜੀ ਜਿਹੀ, ਤੋਰ ਦੋ ਖੋਲ ਕੇ। ਊਂ ਸਾਊ ਸੀਲ ਆ ਬਾਈ?
ਹਾਂ ਹਾਂ, ਵਧੀਆ ਸਾਊ ਸੀਲ ਆ।
ਠੀਕ ਆ। ਲੇਵਾ ਬਾਈ ਚੈੱਕ ਕਰ ਲਓ, ਬਹੁਤ ਸੋਹਣਾ ਫੀਡਿੰਗ ਵਾਲਾ ਹਵਾਨਾ ਜਿਹਨੂੰ ਆਪਾਂ ਕਹਿ ਦਈਏ ਤਿਆਰ ਕਰਦੀ ਆਉਂਦੀ ਆ। ਕਿੰਨੇ ਦਿਨਾਂ ਦੀ ਕੱਚੀ ਆ ਬਾਈ ਹਜੇ?
ਹਲੇ 10 ਦਿਨ ਲੈ ਜੂ ਬਾਈ।
10 ਦਿਨਾਂ ਦੀ ਕੱਚੀ ਆ ਬਾਈ। ਲੰਮੀ ਲੰਮੀ ਚੈੱਕ ਕਰ ਲਓ, ਕੋਈ ਵੀਰ ਛੋਟੀ ਨਾ ਸਮਝੋ, ਫੁੱਲ ਬਰੀਡ ਆ ਤੇ ਫੁੱਲ ਕੱਦ ਆ। ਬਾਕੀ ਗਾਹਾਂ ਵੀ ਬਾਈ ਨੇ ਚੰਗਾ ਸੀਮਨ ਹੀ ਲਵਾਇਆ ਵਾ ਇਹਦੇ। ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂਆਂ ਚੋਂ ਵੀਰ ਇਹ ਸੇਲ ਕਰਦਾ। ਲੈ ਚਲੋ ਬਾਈ ਇੱਧਰ ਨੂੰ, ਲੰਮੀ ਤੋਰ ਦੋ ਮਾੜੀ ਜੀ। ਚਵਾਈ ਚਵੂਈ ਬਾਈ ਕਹਿੰਦਾ ਇੱਕ ਨੰਬਰ ਸੀ, ਬਾਕੀ ਪਲੀ ਪੁਲੀ ਵੀ ਬਹੁਤ ਆ ਬਾਈ, ਹਨਾ?
ਹਾਂ ਜੀ, ਹਾਂ।
ਤੇ ਚਾਰੂ ਚੂਰੂ ਕਿਵੇਂ ਆ ਬਾਈ?
ਉਹ ਚਾਰੂ ਵਧੀਆ ਪੂਰੀ ਐ, ਤਾਂ ਹੀ ਉਹ ਤਾਂ ਇੰਨੀ ਉਹ ਆ ਗਈ।
ਵੀ ਤਾਂ ਹੀ ਪਲੀ ਵੀ ਆ ਨਾ।
ਹਾਂ।
ਬਾਕੀ ਆਪਾਂ ਬਾਈ ਲੇਵਾ ਨੇੜੇ ਤੋਂ ਚੈੱਕ ਠੀਕ ਆ।
ਬਾਕੀ ਸੀਲ ਸਾਊ ਬਥੇਰੀ ਆ।
ਲੈ ਬਾਈ ਚੈੱਕ ਕਰੋ, ਲੇਵੇ ਦੀ ਕੁਆਲਿਟੀ ਬਹੁਤ ਚੰਗੀ ਆ। ਬਾਕੀ ਥਣ ਬਹੁਤ ਚੰਗਾ ਲੱਗਾ, ਮੁੱਠੀਆਂ ਵਾਲਾ ਥਣ ਆ, ਚਾਰੇ ਥਣ ਆ ਮੰਨ ਲਓ ਵੀ ਬਾਈ ਪੂਰੇ ਗੈਪ ਤੇ ਲੱਗੇ ਪਏ ਆ। ਸਾਊ ਸੀਲ ਫੁੱਲ ਆ, ਜਿਵੇਂ ਕੈਮਰਾ ਲਈ ਫਿਰਦਾ ਜੱਕਦੀ ਜੁਕਦੀ ਨਹੀਂ?
ਨਾ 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 ਨਾ, ਜਮੀ ਨਹੀਂ ਕੋਈ ਉਹ।
ਚੌੜੀ ਚੂੜੀ ਬਾਈ ਚੈੱਕ ਕਰ ਲਓ, ਐ
ਚਾਹੇ ਜਵਾਕ ਚੋਈ ਜਾਣ, ਇਹੋ ਜੀ ਕੋਈ ਗੱਲ ਨਹੀਂ।
ਠੀਕ ਆ ਬਾਈ। ਬਾਕੀ ਬਾਈ ਕਹਿੰਦਾ ਚਾਹੇ ਜਵਾਕ ਚੋ ਲੈਣ, ਇਹੋ ਜੀ ਕੋਈ ਗੱਲ ਨਹੀਂ। ਐਤਕੀ ਬਾਈ ਕਿੰਨਾ ਕੁ ਤੁਹਾਨੂੰ ਉਮੀਦ ਆ ਵੀ ਦੇ ਦੂਗੀ ਦੁੱਧ?
ਇੱਕ 18 ਪਲੱਸ ਜਾਣਾ ਚਾਹੀਦਾ, ਜਿਵੇਂ ਪਹਿਲੇ ਸੂਏ 16 ਲੀਟਰ।
ਠੀਕ ਆ ਬਾਈ। ਮਾੜੀ ਕਰਿਓ ਬਾਈ, ਗਾਹਾਂ ਨੂੰ ਆਪਾਂ ਇੱਧਰ ਵੀ ਦਿਖਾ ਦਈਏ। ਗਾੜੀ ਗੂੜੀ ਬਹੁਤ ਕਰਮ ਵਾਲੀ ਸੋਹਣੀ ਤਿਆਰ ਕਰਦੀ ਆਉਂਦੀ ਹੈ, ਇੱਕ ਨੰਬਰ ਗਾੜੀ। ਲੈ ਚੈੱਕ ਕਰ ਲਓ, ਕੀ ਬਾਤ। ਤੇ ਕੀ ਮੁੱਲ ਰਹੂ ਜੀ ਲੈਣ ਦੇਣ ਦਾ?
ਮੁੱਲ ਇਹਦਾ 2.5 ਲੱਖ ਰੁਪਇਆ ਕਰਦੇ।
2.5 ਲੱਖ ਰੁਪਏ?
ਹਾਂ ਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਕਰਦਾ ਜੀ।
ਠੀਕ ਹੈ ਜੀ, ਮਾਣ ਤਾਣ ਬਾਈ ਕਹਿੰਦੇ ਕਰ ਦਿਆਂਗੇ। 2.5 ਲੱਖ ਰੁਪਈਆ ਬਾਈ ਮੁੱਲ ਆ ਤੇ ਆਏ ਗਏ ਦਾ ਥੋੜਾ ਘਣਾ ਮਾਣ ਤਾਣ ਜ਼ਰੂਰ ਹੋ ਜੂ।
ਹਾਂ ਹਾਂ, ਕੋਈ ਨਹੀਂ, ਕੋਈ ਨਹੀਂ।
ਠੀਕ ਹੈ ਜੀ।
ਬਾਕੀ ਤੇਰਾ ਵੀ ਮਾਣ ਰੱਖਾਂਗੇ, ਤੇਰਾ ਨਾਂ ਲੈ ਕੇ ਜੇ ਕੋਈ।
ਠੀਕ ਹੈ ਬਾਈ, ਠੀਕ।
ਹਾਂ।
ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ ਜੀ। ਕਿਸੇ ਵੀ ਵੀਰ ਨੂੰ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।